ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਬ੍ਰੇਕਿੰਗ ਨਿਊਜ਼ ਹੈ, ਤੁਸੀਂ ਕੈਨੇਡਾ ਦੇ ਵਿੱਚ ਗਵਰਨਮੈਂਟ ਜੌਬਸ ਵਾਸਤੇ ਅਪਲਾਈ ਕਰ ਸਕਦੇ ਹੋ। ਇਹਨਾਂ ਨੌਕਰੀਆਂ ਵਾਸਤੇ ਕਿਸੇ ਵੀ ਤਰ੍ਹਾਂ ਦੀ ਕੋਈ ਫੀਸ ਨਹੀਂ ਲੱਗੇਗੀ। ਇਹਨਾਂ ਨੌਕਰੀਆਂ ਨੂੰ ਤੁਸੀਂ ਵਿਦਆਊਟ ਆਈਲੈਟਸ ਜਾਂ ਟਫਲ ਦੇ ਵੀ ਅਪਲਾਈ ਕਰ ਸਕਦੇ ਹੋ। ਇਹਨਾਂ ਨੌਕਰੀਆਂ ਨੂੰ ਤੁਸੀਂ ਘਰ ਬੈਠੇ ਕਿਵੇਂ ਅਪਲਾਈ ਕਰਨਾ ਹੈ, ਇਸ ਬਾਰੇ ਡਿਟੇਲ ਵਿੱਚ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਨ੍ਹਾਂ ਦੀ ਵੀ ਐਲੀਜੀਬਿਲਟੀ ਇਹਨਾਂ ਨੌਕਰੀਆਂ ਲਈ ਬਣਦੀ ਹੈ, ਉਹ ਇਹਨਾਂ ਨੌਕਰੀਆਂ ਨੂੰ ਕੈਨੇਡਾ ਜਾਣ ਤੋਂ ਪਹਿਲਾਂ ਜ਼ਰੂਰ ਅਪਲਾਈ ਕਰਨ, ਕਿਉਂਕਿ ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਖਰਚ ਨਹੀਂ ਲੱਗੇਗਾ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਖਬਰ ਵੱਲ। ਤਾਂ ਦੋਸਤੋ, ਦੱਸ ਦਈਏ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਗਵਰਨਮੈਂਟ ਜੌਬਸ ਨੇ ਜਿਨ੍ਹਾਂ ਲਈ ਤੁਸੀਂ ਆਪਣਾ ਸੀਵੀ ਸਬਮਿਟ ਕਰ ਸਕਦੇ ਹੋ। ਕੈਨੇਡਾ ਦੇ ਵਿੱਚ ਗ੍ਰੈਜੂਏਟਸ ਵਾਸਤੇ ਬਹੁਤ ਸਾਰੀਆਂ ਓਪਰਚੁਨਿਟੀਜ਼ ਨੇ, ਜਿਨ੍ਹਾਂ ਨੂੰ ਬਹੁਤ ਸਾਰੇ ਫੋਰਨ ਵਰਕਰਸ ਕੈਨੇਡਾ ਦੇ ਵਿੱਚ ਹਾਈਲੀ ਪੇਡ ਨੌਕਰੀਆਂ ਤੇ ਲੱਗੇ ਨੇ। ਇਸ ਤੋਂ ਇਲਾਵਾ ਬਹੁਤ ਹੀ ਜ਼ਿਆਦਾ ਚਾਂਸ ਨੇ ਕਿ ਕੈਨੇਡਾ ਦੇ ਵਿੱਚ ਤੁਹਾਨੂੰ ਜੋ ਵਰਕ ਹੈ ਕੈਨੇਡੀਅਨ ਗਵਰਨਮੈਂਟ ਦਾ ਮਿਲ ਜਾਵੇ। ਤਾਂ ਅਪਲਾਈ ਜ਼ਰੂਰ ਕਰੋ। ਕੈਨੇਡਾ ਜਾਣ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਅਪਲਾਈ ਜ਼ਰੂਰ ਕਰਕੇ ਦੇਖੋ। ਕੌਣ ਇਹਨਾਂ ਨੌਕਰੀਆਂ ਨੂੰ ਅਪਲਾਈ ਕਰ ਸਕਦਾ ਹੈ? ਤਾਂ ਤੁਹਾਨੂੰ ਦੱਸ ਦਈਏ ਕੈਨੇਡੀਅਨ ਗਵਰਨਮੈਂਟ ਜੌਬਸ ਜੋ ਕਿ ਐਪਲੀਕੇਸ਼ਨਸ ਮੰਗਦੀ ਹੈ ਸਟੂਡੈਂਟਸ ਤੋਂ, ਜੋ ਕਿ ਡਿਫਰੈਂਟ ਡਿਫਰੈਂਟ ਐਜੂਕੇਸ਼ਨ ਲੈਵਲ ਅਤੇ ਵਰਕ ਐਕਸਪੀਰੀਅੰਸ ਰੱਖਦੇ ਨੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਬਹੁਤ ਸਾਰੇ ਬੈਨੀਫਿਟਸ ਨੇ ਕੈਨੇਡਾ ਦੇ ਵਿੱਚ ਜੌਬ ਕਰਨ ਦੇ। ਬਹੁਤ ਸਾਰੇ ਯੂਰਪੀਅਨ, ਏਸ਼ੀਅਨ ਅਤੇ ਅਫਰੀਕਨ ਕੈਨੇਡਾ ਦੇ ਵਿੱਚ ਕੰਮ ਕਰਦੇ ਨੇ। ਤੁਹਾਨੂੰ ਦੱਸ ਦਈਏ ਇੱਥੇ ਕੋਈ ਵੀ ਅਪਲਾਈ ਕਰਨ ਦੀ ਫੀਸ ਨਹੀਂ ਹੈ। ਕੈਨੇਡਾ ਗਵਰਨਮੈਂਟ ਜੌਬਸ ਤੁਸੀਂ ਡਾਇਰੈਕਟਲੀ ਅਪਲਾਈ ਕਰ ਸਕਦੇ ਹੋ, ਤੁਹਾਨੂੰ ਕਿਸੇ ਵੀ ਆਈਲੈਟਸ ਜਾਂ ਟਫਲ ਦੀ ਵੀ ਜ਼ਰੂਰਤ ਨਹੀਂ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕੈਨੇਡਾ ਦੇ ਵਿੱਚ ਕੰਮ ਕਰਨ ਲਈ ਵਰਕ ਪਰਮਿਟ ਯਾਨੀ ਕਿ ਜੌਬ ਆਫਰ ਦੀ ਤੁਹਾਨੂੰ ਜ਼ਰੂਰ ਜ਼ਰੂਰਤ ਪੈਂਦੀ ਹੈ। ਕੈਨੇਡਾ ਦੇ ਵਿੱਚ ਆਨਲਾਈਨ ਵੈਬਸਾਈਟ ਹੈ ਜਿਸ ਤੇ ਤੁਸੀਂ ਬਹੁਤ ਸਾਰੀਆਂ ਨੌਕਰੀਆਂ ਲੱਭ ਸਕਦੇ ਹੋ, ਫੈਡਰਲ ਜੌਬਸ, ਸਟੂਡੈਂਟ ਜੌਬਸ ਅਤੇ ਇਸ ਤੋਂ ਇਲਾਵਾ ਅਦਰ ਵਰਕ ਓਪਰਚੁਨਿਟੀ। ਅਤੇ ਮਿਲੀਅਨਸ ਆਫ ਮਾਈਗ੍ਰੈਂਟਸ ਜਾਂ ਫਿਰ ਇਮੀਗ੍ਰੈਂਟਸ ਜੋ ਨੇ, ਉਹ ਕੈਨੇਡਾ ਦੇ ਵਿੱਚ ਹਰ ਸਾਲ ਮੂਵ ਹੁੰਦੇ ਨੇ ਅਤੇ ਇੱਥੇ ਖੁਸ਼ੀ-ਖੁਸ਼ੀ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਅਸੀਂ ਸਟੈਪ ਬਾਈ ਸਟੈਪ ਦੱਸਾਂਗੇ ਤੁਸੀਂ ਕਿਵੇਂ ਕੈਨੇਡਾ ਜੋ ਗਵਰਨਮੈਂਟ ਜੌਬਸ ਨੇ ਉਹਨਾਂ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ, ਜੋ ਕਿ ਫੋਰਨ ਐਪਲੀਕੈਂਟਸ ਵਾਸਤੇ ਹੈ। ਤਾਂ ਤੁਹਾਨੂੰ ਪੇ ਪੈਕੇਜ ਬਾਰੇ ਦੱਸ ਦਈਏ ਕੈਨੇਡਾ ਗਵਰਨਮੈਂਟ ਜੌਬਸ ਦੇ ਵਿੱਚ ਤੁਹਾਨੂੰ ਦੱਸ ਦਈਏ ਇੰਟਰਨੈਸ਼ਨਲ ਐਪਲੀਕੈਂਟ ਦੀ ਜੋ ਬੈਸਟ ਚੁਆਇਸ ਹੈ ਕੈਨੇਡਾ ਦੇ ਵਿੱਚ ਕੰਮ ਕੰਮ ਕਰਨ ਦੀ ਅਤੇ ਉੱਥੇ ਸੈੱਟ ਹੋਣ ਦੀ, ਅਤੇ ਪੇ ਜੋ ਡਿਪੈਂਡ ਕਰਦੀ ਹੈ ਤੁਹਾਡੀ ਲਿਵਿੰਗ ਲੋਕੇਸ਼ਨ ਤੇ ਡਿਪੈਂਡ ਕਰਦੀ ਹੈ ਕਿ ਤੁਸੀਂ ਕਿਸ ਪ੍ਰੋਵਿੰਸ ਦੇ ਵਿੱਚ ਰਹਿੰਦੇ ਹੋ। ਕੈਨੇਡਾ ਤੁਹਾਨੂੰ ਹੇਠ ਲਿਖੀਆਂ ਸਰਵਿਸਿਜ਼ ਫ੍ਰੀ ਦਿੰਦਾ ਹੈ ਜੇ ਤੁਸੀਂ ਉੱਥੇ ਕੰਮ ਕਰਦੇ ਹੋ, ਜਿਵੇਂ ਹੈਲਥ ਇੰਸ਼ੋਰੈਂਸ, ਇਸ ਤੋਂ ਇਲਾਵਾ ਚੰਗਾ ਰਹਿਣ ਸਹਿਣ ਅਤੇ ਜੋ ਹਾਊਸਿੰਗ ਸਟੈਂਡਰਡ ਹੈ ਗਵਰਨਮੈਂਟ ਜੌਬਸ ਤੇ ਤੁਹਾਨੂੰ ਮਿਲਦਾ ਹੈ। ਬੋਨਸਸ, ਅਵਾਰਡਸ ਅਤੇ ਰੈਗੂਲਰ ਪੇ ਰੇਜ਼ ਜਿਸ ਨੂੰ ਇਨਕਰੀਮੈਂਟ ਬੋਲਦੇ ਨੇ, ਉਹ ਵੀ ਤੁਹਾਨੂੰ ਸਮੇਂ ਸਿਰ ਮਿਲਦੀ ਹੈ। ਇਸ ਤੋਂ ਇਲਾਵਾ ਜੋ ਤੁਹਾਨੂੰ ਯੂਟਿਲਿਟੀ ਟਰਾਂਸਪੋਰਟੇਸ਼ਨ ਜੋ ਮਿਲਦਾ ਹੈ, ਉਸ ਵਾਸਤੇ ਵੀ ਤੁਹਾਡੀ ਮਦਦ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਬੈਨੀਫਿਟ ਜੋ ਕੈਨੇਡੀਅਨ ਗਵਰਨਮੈਂਟ ਜੌਬਸ ਦੇ ਨੇ, ਤੁਹਾਨੂੰ ਜੌਬ ਸਿਕਿਉਰਿਟੀ ਮਿਲਦੀ ਹੈ। ਮਾਰਕੀਟ ਸਟੇਬਲ ਅਤੇ ਸਿਕਿਉਰ ਹੋਵੇ ਚਾਹੇ ਨਾ, ਪਰ ਗਵਰਨਮੈਂਟ ਜੌਬ ਇੱਥੇ ਸਟੇਬਲ ਅਤੇ ਸਿਕਿਉਰ ਹੈ, ਕਿਉਂਕਿ ਕਿਸੇ ਵੀ ਪ੍ਰਾਈਵੇਟ ਸੈਕਟਰ ਦੀ ਜੌਬ ਹੈ ਉਹ ਇਕੋਨਮੀ ਤੇ ਡਿਪੈਂਡ ਕਰਦੀ ਹੈ, ਬਟ ਜੋ ਗਵਰਨਮੈਂਟ ਸਰਵੈਂਟ ਹੁੰਦੇ ਨੇ ਉਹ ਹਮੇਸ਼ਾ ਹੀ ਆਪਣੀ ਜੌਬ ਤੇ ਮੌਜੂਦ ਰਹਿੰਦੇ ਨੇ। ਕੰਪੀਟੀਟਿਵ ਪੇ ਹੈ। ਗਵਰਨਮੈਂਟ ਜੌਬਸ ਦੇ ਵਿੱਚ ਜੋ ਸੈਲਰੀ ਹੈ ਉਹ ਤੁਹਾਡੀ ਸਕਿੱਲ ਅਤੇ ਐਕਸਪੀਰੀਅੰਸ ਬੇਸਡ ਹੈ।
ਰੈਗੂਲਰ ਪੇ ਇਨਕਰੀਮੈਂਟ ਤੁਹਾਨੂੰ ਇੱਥੇ ਮਿਲੇਗੀ ਅਤੇ ਕਾਸਟ ਆਫ ਲਿਵਿੰਗ ਐਡਜਸਟਮੈਂਟ ਵੀ ਇੱਥੇ ਕਾਮਨ ਹੈ। ਜੇ ਕਿਤੇ ਅਜਿਹੀ ਸਥਿਤੀ ਆਉਂਦੀ ਹੈ ਜਿਸ ਦੇ ਵਿੱਚ ਕੰਮ ਲੋਕਾਂ ਨੂੰ ਨਹੀਂ ਮਿਲਦਾ, ਤਾਂ ਤੁਹਾਨੂੰ ਐਕਸਟਰਾ ਪੇ ਵੀ ਗੌਰਮੈਂਟ ਪ੍ਰੋਵਾਈਡ ਕਰਦੀ ਹੈ, ਤਾਂ ਕਿ ਤੁਹਾਨੂੰ ਜੀਵਨ ਜੀਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਇਸ ਤੋਂ ਇਲਾਵਾ ਹੋਰ ਵੀ ਇਨਕਲੂਸਿਵ ਬੈਨੀਫਿਟ ਨੇ, ਜਿਵੇਂ ਹੈਲਥ ਅਤੇ ਡੈਂਟਲ ਇੰਸ਼ੋਰੈਂਸ, ਲਾਈਫ ਇੰਸ਼ੋਰੈਂਸ ਅਤੇ ਇਸ ਤੋਂ ਇਲਾਵਾ ਰਿਟਾਇਰਮੈਂਟ ਪਲਾਨਸ ਨੇ, ਜੋ ਕਿ ਤੁਹਾਨੂੰ ਫਾਈਨੈਂਸ਼ੀਅਲ ਸਿਕਿਉਰਿਟੀ ਦਿੰਦੇ ਨੇ ਕਿਸੇ ਵੀ ਤਰ੍ਹਾਂ ਦੇ ਕੰਮ ਵਾਸਤੇ ਅਤੇ ਤੁਹਾਡੇ ਫੈਮਲੀਜ਼ ਨੂੰ ਵੀ ਸਿਕਿਉਰ ਕਰਦੇ ਨੇ। ਇਸ ਤੋਂ ਇਲਾਵਾ ਚੰਗੇ ਪੈਨਸ਼ਨ ਪਲਾਨ ਕੈਨੇਡਾ ਦੇ ਵਿੱਚ ਨੇ ਜੇ ਜੋ ਕਿ ਤੁਹਾਨੂੰ ਸਟੇਬਿਲਿਟੀ ਆਫਟਰ ਰਿਟਾਇਰਮੈਂਟ ਦਿੰਦੇ ਨੇ ਅਤੇ ਜੋ ਕਿ ਤੁਹਾਡੇ ਲਈ ਬੈਸਟ ਆਪਸ਼ਨ ਹੈ ਇੱਥੇ ਕੰਮ ਕਰਨ ਦਾ। ਵਰਕ ਲਾਈਫ ਬੈਲੈਂਸ, ਤੁਹਾਨੂੰ ਦੱਸ ਦਈਏ ਕਿ ਜੋ ਬਹੁਤੀਆਂ ਗੌਰਮੈਂਟ ਜੌਬਸ ਨੇ, ਉਹ ਫੋਕਸ ਕਰਦੀਆਂ ਨੇ ਵਰਕ ਲਾਈਫ ਬੈਲੈਂਸ ਦਾ, ਮਤਲਬ ਤੁਹਾਡਾ ਜੋ ਸ਼ਡਿਊਲ ਹੁੰਦਾ ਹੈ ਉਹ ਫਲੈਕਸੀਬਲ ਹੁੰਦਾ ਹੈ, ਤੁਸੀਂ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀ ਸਕਦੇ ਹੋ। ਇੱਥੇ ਤੁਹਾਨੂੰ ਐਕਸਟੈਂਸਿਵ ਜੋ ਪੇਡ ਲੀਵ ਮਿਲਦੀਆਂ ਨੇ ਅਤੇ ਵਕੇਸ਼ਨ ਟਾਈਮ ਵੀ ਤੁਹਾਨੂੰ ਇੱਥੇ ਦਿੱਤਾ ਜਾਂਦਾ ਹੈ। ਡਾਈਵਰਸ ਵਰਕ ਐਨਵਾਇਰਮੈਂਟ ਹੈ। ਗੌਰਮੈਂਟ ਆਫਿਸਿਸ ਪ੍ਰਮੋਟ ਕਰਦਾ ਹੈ ਕਿ ਤੁਹਾਨੂੰ ਵੱਖਰੇ ਵੱਖਰੇ ਤਰ੍ਹਾਂ ਦਾ ਜੋ ਵਰਕ ਐਕਸਪੀਰੀਅੰਸ ਜਾਂ ਵਰਕ ਐਨਵਾਇਰਮੈਂਟ ਮਿਲੇ, ਜੋ ਕਿ ਵੱਖ-ਵੱਖ ਇੰਪਲਾਈਜ਼ ਦੀਆਂ ਬੈਕਗਰਾਉਂਡਸ ਦੇ ਹਿਸਾਬ ਨਾਲ ਹੁੰਦਾ ਹੈ। ਇਸ ਤੋਂ ਇਲਾਵਾ ਇੰਪੈਕਟਫੁਲ ਵਰਕ ਹੈ। ਜੇ ਤੁਸੀਂ ਆਪਣੇ ਕੰਮ ਦੇ ਵਿੱਚ ਚੰਗਾ ਪਰਫੋਰਮ ਕਰਦੇ ਨੇ ਤਾਂ ਗੌਰਮੈਂਟ ਦੀਆਂ ਪਾਲਿਸੀਜ਼ ਨੇ ਉਹ ਤੁਹਾਨੂੰ ਇਸ ਦੇ ਲਈ ਬਹੁਤ ਸਾਰੇ ਬੈਨੀਫਿਟ ਪ੍ਰੋਵਾਈਡ ਕਰ ਸਕਦੀ ਹੈ। ਤਾਂ ਦੋਸਤੋ, ਇਸ ਤੋਂ ਇਲਾਵਾ ਲਿਸਟ ਆਫ ਕੈਨੇਡੀਅਨ ਜੌਬਸ ਨੇ, ਜੋ ਕਿ ਗੌਰਮੈਂਟ ਜੌਬਸ ਨੇ, ਜਿਨ੍ਹਾਂ ਨੂੰ ਤੁਸੀਂ ਕਰ ਸਕਦੇ ਹੋ ਅਪਲਾਈ। ਤਾਂ ਦੋਸਤੋ, ਇਸ ਦੇ ਵਿੱਚ ਜੌਬ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਬੈਨੀਫਿਟਸ ਅਤੇ ਐਸਟੀਮੇਟਡ ਪੇ ਦੱਸ ਦਈਏ। ਟਰਾਂਸਪੋਰਟ ਸੈਕਟਰ ਜੌਬਸ ਨੇ, ਬੱਸ ਡਰਾਈਵਰ ਦੀ, ਏਅਰਕ੍ਰਾਫਟ ਫਿਊਲਰ ਦੀ ਜੌਬ ਹੈ। ਇਸ ਤੋਂ ਇਲਾਵਾ ਹੈਲਥ ਕੇਅਰ ਜੌਬਸ ਨੇ, ਫਿਜ਼ੀਸ਼ੀਅਨ, ਨਰਸ, ਸਾਈਕੋਲੋਜਿਸਟ ਅਤੇ ਸਰਜਨਸ ਦੀਆਂ ਜੌਬਸ ਨੇ। ਤੁਹਾਨੂੰ ਦੱਸ ਦਈਏ, ਤੁਹਾਡੇ ਦਿਮਾਗ ਦੇ ਵਿੱਚ ਕੁਐਸਚਨ ਚੱਲ ਰਹੇ ਨੇ ਕਿ Canadian government jobs highly paid ਨੇ, ਤਾਂ ਤੁਹਾਨੂੰ ਦੱਸ ਦਵਾਂ, ਯੈਸ, ਕੈਨੇਡੀਅਨ ਜੋ ਜੌਬਸ ਨੇ ਵੈਲ ਪੇਡ ਨੇ। ਜਿਵੇਂ ਐਗਜ਼ਾਮਪਲ ਦੱਸ ਦਵਾਂ, ਇੱਕ ਆਪਰੇਸ਼ਨ ਅਸਿਸਟੈਂਟ ਅਰਨ ਕਰਦਾ ਹੈ ਲਗਭਗ ਪੰਜਾਹ ਹਜ਼ਾਰ ਤੋਂ ਵੀ ਜ਼ਿਆਦਾ ਡਾਲਰ ਪਰ ਈਅਰ। ਇੱਕ ਡਾਇਰੈਕਟਰ ਜੋ ਆਪਰੇਸ਼ਨਸ ਦਾ ਅਰਨ ਕਰਦਾ ਹੈ ਡੇਢ ਲੱਖ ਰੁਪਏ ਪਰ ਈਅਰ ਤੋਂ ਵੀ ਜ਼ਿਆਦਾ, ਜੋ ਕਿ ਕੈਨੇਡੀਅਨ ਡਾਲਰ ਦੇ ਵਿੱਚ ਉਸਦੀ ਸੈਲਰੀ ਹੁੰਦੀ ਹੈ। ਇੱਕ ਆਫਿਸ ਐਡਮਿਨਿਸਟ੍ਰੇਟਰ ਜੋ ਕਿ ਉੱਨੀ ਰੁਪਏ ਪਰ ਆਰ ਦੇ ਹਿਸਾਬ ਨਾਲ ਪੇ ਲੈ ਸਕਦਾ ਹੈ। ਇਸ ਤੋਂ ਇਲਾਵਾ ਸਪੋਰਟ ਵਰਕਰ ਹੁੰਦੇ ਨੇ, ਹੈਲਪਰ ਹੁੰਦੇ ਨੇ, ਪੈਂਤੀ ਡਾਲਰ ਪਰ ਆਰ ਉਹਨਾਂ ਨੂੰ ਵੀ ਮਿਲਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਕੈਨੇਡਾ ਐਂਟਰ ਹੋਣ ਤੋਂ ਪਹਿਲਾਂ ਵੀ ਇਹਨਾਂ ਨੌਕਰੀਆਂ ਨੂੰ ਅਪਲਾਈ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਵੀਜ਼ਾ ਆਫਿਸ ਰਿਕੁਆਇਰਮੈਂਟ ਬੇਸ ਜੋ ਤੁਹਾਡੀ ਕੰਟਰੀ ਦੇ ਨੇ, ਉਹਨਾਂ ਨੂੰ ਇੰਸਟਰਕਸ਼ਨ ਜੋ ਨੇ ਉਹਨਾਂ ਨੂੰ ਫੋਲੋ ਕਰਨਾ ਪਵੇਗਾ ਕੇਅਰਫੁਲੀ। ਤਾਂ ਤੁਹਾਨੂੰ ਦੱਸ ਦਈਏ ਕੈਨੇਡਾ ਦੇ ਵਿੱਚ ਜੋ ਗਵਰਨਮੈਂਟ ਜੌਬ ਹੈ ਉਹ ਕਿੰਨੀ ਹਾਰਡ ਹੈ। ਤਾਂ ਤੁਹਾਨੂੰ ਦੱਸ ਦਈਏ, applying for federal jobs in detail process, ਇਸ ਦੇ ਵਾਸਤੇ ਤੁਹਾਨੂੰ ਪੇਸ਼ੈਂਸ, ਪਰਸਿਸਟੈਂਸ ਅਤੇ ਟਾਈਮ ਜੋ ਹੈ ਉਸ ਦਾ ਖਿਆਲ ਰੱਖਣਾ ਹੋਵੇਗਾ। ਜੋ ਐਪਲੀਕੇਸ਼ਨ ਪ੍ਰੋਸੈਸ ਹੈ ਉਹ ਰੂਲਸ ਸਟ੍ਰਿਕਟਲੀ ਫੋਲੋ ਕਰਦਾ ਹੈ ਕਿ ਉਸ ਦੇ ਵਿੱਚ ਜੋ ਫੇਅਰਨੈਸ ਹੈ ਮੇਨਟੇਨ ਕੀਤੀ ਜਾਵੇ, ਕਿਸੇ ਵੀ ਤਰ੍ਹਾਂ ਦੀ ਸਿਫਾਰਿਸ਼ ਦੀ ਜ਼ਰੂਰਤ ਨਹੀਂ ਹੁੰਦੀ। ਇਸ ਲਈ ਤੁਹਾਨੂੰ ਮੈਂ ਕਹਿੰਦਾ ਹਾਂ ਕਿ ਤੁਸੀਂ ਜੋ ਲੇਟੈਸਟ ਇਨਫੋਰਮੇਸ਼ਨ ਹੁੰਦੀ ਹੈ ਵਰਕ ਪਰਮਿਟ, ਵੀਜ਼ਾ ਐਪਲੀਕੇਸ਼ਨ ਅਤੇ ਇਸ ਤੋਂ ਇਲਾਵਾ ਪਰਮਾਨੈਂਟ ਰੈਜ਼ੀਡੈਂਸੀ ਅਤੇ ਜੌਬ ਅਤੇ ਸਪਾਂਸਰਸ਼ਿਪ ਦੀ, ਉਸ ਵਾਸਤੇ ਤੁਸੀਂ ਵੈਬਸਾਈਟ W W W dot canada dot C A ਤੇ ਲਗਾਤਾਰ ਵਿਜ਼ਿਟ ਕਰਦੇ ਰਹੋ ਅਤੇ ਇੱਥੇ ਤੁਸੀਂ ਆਪਣੀ ਪ੍ਰੋਫਾਈਲ ਵੀ ਕ੍ਰੀਏਟ ਕਰ ਸਕਦੇ ਹੋ I R C C. ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.